ਮੈਂ ਨਾ ਮਿੱਤਰੋ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ, YouTube ਤੇ ਵੀ ਪਾਈ ਸੀ ਤੇ Facebook ਤੇ ਵੀ ਪਾਈ ਸੀਗੀ। ਉਹਦੇ ਵਿੱਚ ਮੈਂ ਇਹ ਦਿਖਾਇਆ ਸੀਗਾ ਬਈ ਆਪਣੇ ਲੋਕ ਮਿਹਨਤ ਤੋਂ ਕਿਵੇਂ ਭੱਜਦੇ ਆ। ਤੇ ਆਹ 65 ਸਾਲ ਦਾ ਬਾਪੂ ਹਿੰਮਤਪੁਰੇ ਵਾਲਾ ਦੇਖੋ ਕਿਵੇਂ ਕਹੀਆਂ ਬਣਾਉਂਦਾ। ਅੱਜ ਤੱਕ ਵੀ ਬਾਪੂ ਕਹਿੰਦਾ ਕਿਸੇ ਵੀ ਮਸ਼ੀਨ ਦਾ ਮੈਂ ਉਪਯੋਗ ਨਹੀਂ ਕਰਦਾ, ਅੱਜ ਤੱਕ ਵੀ ਹੱਥ ਨਾਲ ਬਣਾਉਂਦਾ। ਜਿਹੜੀ ਕਹੀ ਬਣਾਉਣਾ ਹੱਥ ਨਾਲ ਹੀ ਉਹਨੂੰ ਮੋੜਦੇ ਆ ਕਹਿੰਦਾ, ਹੱਥ ਨਾਲ ਹੀ ਉਹਦੇ 'ਤੇ ਜਿਹੜੀ ਚਮਕ ਆ ਉਹ ਲਿਆਈ ਦੀ ਆ, ਹੱਥ ਨਾਲ ਹੀ ਸਾਰੀ ਪੁੱਠੀ ਸਿੱਧੀ ਹੱਥ ਨਾਲ ਹੀ ਫਿੱਟ ਕਰੀਦੀ, ਸਾਰਾ ਕੁਝ ਹੱਥ ਨਾਲ ਹੀ ਕਰੀਦਾ। ਵੀ ਅੱਜ ਕੱਲ੍ਹ ਆਪਣੇ ਵਰਗੇ ਨੌਜਵਾਨ ਕੰਮ ਕਰਨ ਤੋਂ ਕੰਨੀ ਕਤਰਾਉਂਦੇ ਆ। ਮੈਂ ਗੌਰ ਨਾਲ ਦੇਖੀ ਗਿਆ, ਬਾਬਾ ਨਾ ਛੈਣੀ ਦੇ ਨਾਲ ਕਹੀ 'ਤੇ ਕੁਝ ਨਾ ਕੁਝ ਕਲਾਕਾਰੀ ਕਰ ਰਿਹਾ ਸੀਗਾ। ਫਿਰ ਮੈਂ ਪਹਿਲਾਂ ਤਾਂ ਬੈਠਾ ਰਿਹਾ, ਬੈਠਾ ਰਿਹਾ, ਫਿਰ ਮੈਂ ਹਾਰ ਕੇ ਪੁੱਛ ਹੀ ਲਿਆ। ਮੈਂ ਕਿਹਾ, "ਬਾਪੂ ਜੀ, ਇਹ ਕੀ ਕਰ ਰਹੇ ਹੋ? ਵੀ ਇਹ ਕਰਨ ਦਾ ਕੀ ਸਿਸਟਮ ਹੈ ਨਾ, ਕਿਉਂਕਿ ਕਹੀ ਤਾਂ ਬਣ ਕੇ ਤਿਆਰ ਹੋ ਚੁੱਕੀ ਹੈ, ਫਿਰ ਇਹਦੇ ਵਿੱਚ ਇਹ ਕੀ ਸਿਸਟਮ ਹੈ, ਕਿਹੜੇ ਮਕਸਦ ਨੂੰ ਆ?" ਫਿਰ ਬਾਪੂ ਕਹਿੰਦਾ ਵੀ ਪਛਾਣ ਹੀ ਲੋਕਾਂ ਨੂੰ ਸਾਡੀ ਕਹੀ ਦੀ ਇੱਥੋਂ ਆਉਂਦੀ ਆ ਬਈ ਜਿਹੜੀ ਕਹੀ 'ਤੇ ਮੋਰਨੀ ਬਣੀ ਹੋਊਗੀ, ਫੁੱਲ ਬਣੇ ਹੋਣਗੇ ਛੈਣੀ ਦੇ ਨਾਲ ਕੁੱਟ-ਕੁੱਟ ਕੇ, ਉਹ ਕਹੀ ਹਿੰਮਤਪੁਰੇ ਤੋਂ ਬਣੀ ਆ। ਇਹ ਪਛਾਣ ਆ। ਜਿਵੇਂ ਆਪਾਂ ਕਿਸੇ ਇੰਪਲੀਮੈਂਟ ਲੈਂਦੇ ਹਾਂ ਕੋਈ ਖੇਤੀ ਦਾ ਜਾਂ ਕਿਸੇ ਵੀ ਤਰ੍ਹਾਂ ਦੀ ਚੀਜ਼ ਲੱਗੀ ਆ, ਉਹਦੇ 'ਤੇ ਆਪਣਾ ਲੋਗੋ ਲੱਗਿਆ ਹੁੰਦਾ ਵੀ ਆਹ ਚੀਜ਼ ਇੱਥੋਂ ਬਣੀ ਆ, ਆਹ ਕੰਪਨੀ ਦੀ ਆ, ਆਹ ਕੰਪਨੀ ਦੀ ਆ। ਉਵੇਂ ਬਾਪੂ ਹੋਰਾਂ ਦੀ ਇਹ ਕੰਪਨੀ ਦਾ ਲੋਗੋ ਆ ਵੀ ਜਿਹੜੀ ਜਿਹੜੀ ਇਹ ਕਹੀ ਬਣਾਉਂਦੇ ਆ, ਹਰੇਕ 'ਤੇ ਇਹ ਲਾ ਦਿੰਦੇ ਆ। ਬਾਪੂ ਜੀ ਕਹਿੰਦੇ ਅਸੀਂ ਨਾਂ ਨਹੀਂ ਲਿਖਦੇ ਕਹੀ 'ਤੇ ਕਦੇ ਵੀ। 65 ਸਾਲ ਹੋ ਗਏ ਬਾਪੂ ਜੀ ਕਹਿੰਦੇ ਬਣਾਉਂਦਿਆਂ ਨੂੰ ਸਾਨੂੰ, ਅੱਜ ਤੱਕ ਅਸੀਂ ਕਹੀ 'ਤੇ ਨਾਮ ਨਹੀਂ ਲਿਖਿਆ ਵੀ ਇੱਥੋਂ ਦੀ ਬਣੀ ਹੋਈ ਹੈ। ਜੇ ਅਗਲਾ ਲਿਖਵਾਊਗਾ, ਗਾਹਕ ਲਿਖਾਊਗਾ ਜਿਹਨੇ ਇਹ ਕਹੀ ਬਣਵਾਈ ਆ, ਉਹਦਾ ਨਾਮ ਲਿਖ ਦਾਂਗੇ, ਪਰ ਅਸੀਂ ਆਪ ਦਾ ਨਾਮ ਨਹੀਂ ਲਿਖਦੇ। ਇਹ ਵੀ ਗੱਲ ਆ ਇੱਕ, ਇਹ ਵੀ ਮੈਨੂੰ ਇਹਨਾਂ ਦਾ ਵੱਡਾਪਣ ਲੱਗਿਆ। ਬਹੁਤ ਘੈਂਟ, ਬਹੁਤ ਵਧੀਆ ਕੰਮ ਬਾਪੂ ਕਰ ਰਿਹਾ ਅੱਜ ਦੇ ਟਾਈਮ ਦੇ ਵਿੱਚ। ਤੇ ਇਹ ਨਾ ਸਮਝੋ ਕਿ ਬਾਪੂ ਮਸ਼ਹੂਰ ਨਹੀਂ ਗਾ, ਹਿੰਮਤਪੁਰੇ ਦੀਆਂ ਕਹੀਆਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਇਹਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਲਿਓ ਬਈ ਅਮਰੀਕਾ ਤੋਂ ਆਇਆ ਪਰਿਵਾਰ ਬਾਪੂ ਜੀ ਦੇ ਕੋਲੋਂ ਖਣੀ 16 ਖਣੀ 17, ਮੈਨੂੰ ਕਨਫਰਮ ਨਹੀਂ ਹੈਗਾ, ਕਹੀਆਂ ਅਮਰੀਕਾ ਲੈ ਕੇ ਗਿਆ ਇੱਧਰ ਪੰਜਾਬ ਦਾ ਪਰਿਵਾਰ। ਦੇਖ ਸਕਦੇ ਹੋ ਤੁਸੀਂ ਗੋਰਿਆਂ ਦੇ ਵਿੱਚ ਬਾਪੂ ਦੀਆਂ ਕਹੀਆਂ ਜਾਂਦੀਆਂ। ਘੈਂਟ ਗੱਲਬਾਤ। ਤੇ ਮੈਂ ਮੋਰਨੀ ਦਾ ਕਿੱਸਾ ਤਾਂ ਸਾਂਝਾ ਕਰਿਆ, ਮੈਨੂੰ ਇਹ ਗੱਲ ਵੀ ਘੈਂਟ ਲੱਗੀ। ਹੁਣ ਸ਼ੇਅਰ ਕਰ ਦਿਓ। ਧੰਨਵਾਦ।